ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਿਹੜਾ ਮਸਤਾਂ ਦੇ ਵਿੱਚ ਤੁਹਾਡਾ ਸਵਾਗਤ ਹੈ ਵੀਰੇ। ਹੋਰ ਵੀਰੇ, ਕੀ ਹਾਲ ਚਾਲ ਨੇ? ਹੋਰ ਜੀ ਮਹਾਰਾਜ, ਠੀਕ ਠਾਕ ਵੀਰੇ, ਵਧੀਆ ਕਿਰਪਾ। ਹੋਰ ਮੇਰਾ ਵੀਰ, ਜੇ ਕੋਈ ਲਾਈਵ ਨੂੰ ਦੇਖ ਰਿਹਾ ਤਾਂ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਵੀਰ ਜੀ ਬਠਿੰਡਾ ਤੋਂ, ਖਾਸ ਬਠਿੰਡਾ। ਹੋਰ ਸੁਣਾਓ ਜੀ, ਸਭ ਠੀਕ ਠਾਕ ਵਧੀਆ ਵੀਰੇ। ਕਹਿੰਦਾ ਮੈਂ ਤਾਂ ਦਿਲ ਦੀ ਖੋਲ ਦਿੱਤੀ, ਤੂੰ ਵੀ ਕੁੰਡਾ ਖੋਲ ਦੇ। Hello Sharma ji, Sharma ji, thank you bro, thank you. ਵਧੀਆ ਵੀਰੇ, ਕਿਰਪਾ ਮਾਲਕ ਦੀ। ਹੋਰ ਤੁਸੀਂ ਸੁਣਾਓ? ਤੁਹਾਡੇ ਸੁਣੇ ਸੀਗੇ ਮੈਂ ਸੌਂਗ, ਹਨਾ? ਸਮਾਂ ਬਾਹਲਾ ਐਡਵਾਂਸ ਹੋਈ ਜਾਂਦਾ ਬਾਬੇ।
ਮੈਂ ਉਹਦੇ ਬਾਰੇ ਕਾਫੀ ਸੋਚ ਰਿਹਾ ਸੀਗਾ ਸ਼ਰਮਾ ਜੀ, ਕਿਵੇਂ? ਹਾਂਜੀ ਵਧੀਆ, ਕਿਵੇਂ ਲੱਗੀ? ਬਹੁਤ ਵਧੀਆ, ਬਹੁਤ ਵਧੀਆ। ਲੇਕਿਨ ਮੈਂ ਤਾਂ ਐ ਸੋ ਇੱਦਾਂ ਸੋਚ ਰਿਹਾ ਸੀਗਾ ਸ਼ਰਮਾ ਜੀ ਵੀ ਏ ਆਈ ਤੇ ਹੁਣ ਜਿਹੜੇ ਸੌਂਗ ਵਗੈਰਾ ਉਹ ਤਾਂ ਬਣ ਤਾਂ ਜਾਂਦੇ ਆ, ਹਨਾ? ਵੀ ਫਿਰ ਮੈਂ ਤੁਸੀਂ ਕਹਿੰਦੇ ਸੀ ਮੇਰੀ ਵੋਇਸ ਦਾ ਉਹਦਾ ਫਿਰ ਕੀ ਬੈਨੀਫਿਟ ਜੀ? ਬਾਕੀ ਆਪਾਂ ਬੈਠ ਕੇ ਗੱਲ ਕਰਾਂਗੇ, ਹਨਾ ਜੀ? ਪਰ ਹਾਂਜੀ, ਤੇ ਮੈਂ ਆਉਂਗਾ, ਆਪਾਂ ਮਿਲਾਂਗੇ ਜ਼ਰੂਰ, ਬੈਠਾਂਗੇ ਜੀ। ਸ਼ਿਮਲਾ ਕੋਈ ਬਾਹਲਾ ਦੂਰ ਨਹੀਂ ਹੈਗਾ ਜੀ। ਤੇ ਮੈਂ ਆਉਂਗਾ ਤੁਹਾਡੇ ਕੋਲ। ਹੋਰ ਘਰ ਪਰਿਵਾਰ ਵਧੀਆ ਵੀਰੇ? पर एआई से जो हमें अपने हिसाब से कंपोज करना होता है, वो नहीं हो पाता। ਅੱਛਾ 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 ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਉਹ ਆਪਣੇ ਜਿਹੜਾ ਸੌਫਟਵੇਅਰ ਵਾਲਾ ਹੁੰਦਾ ਉਹ ਉਹ ਚੱਕ ਲੈਂਦਾ ਹੋਊਗਾ ਨਾ ਤੁਹਾਡੇ ਲੀਰਿਕਸ ਨੂੰ ਉਸ ਹਿਸਾਬ ਦੇ ਨਾਲ, ਹਨਾ? ਠੀਕ, ਓਕੇ ਓਕੇ। ਠੀਕ ਹੈ ਸ਼ਰਮਾ ਜੀ, ਸਮਝ ਗਿਆ ਜੀ। ਹੋਰ ਸਟੱਡੀ ਸਟੱਡੀ ਚੱਲੀ ਜਾਂਦੀ ਹੈ ਕਿ ਜੌਬ ਵਗੈਰਾ ਕਰਦੇ ਹੋ ਫਿਰ? ਜੌਬ ਕਰਦੇ ਹੋ? ਹਾਂ। ਚਾਲੀਸ। ਅੱਛਾ। ठीक है। अच्छा, जॉब के लिए तैयारी चल रही। ਸਪਾ ਸਤਾਰਾਂ comedy like done, thank you bro, thank you. ਹੋਰ ਭਰਾ ਕੀ ਹਾਲ ਚਾਲ ਨੇ? ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਵੀਰੇ, ਗੁੱਡ ਮਾਰਨਿੰਗ। ਮਾਲਕ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਹਨਾ ਜੀ। ਮਤਲਬ ਪਹਿਲੀ ਵਾਰੀ ਆਪਾਂ ਆਏ ਹਨਾ ਲਾਈਵ ਦੇ ਵਿੱਚ, ਹਨਾ? ਪਹਿਲਾਂ ਨਹੀਂ ਮੈਂ ਦੇਖਿਆ ਸੀ। ਸ਼ਰਮਾ ਜੀ ਤਾਂ ਪਹਿਲਾਂ ਆਏ ਹੋਏ ਆ। ਸ਼ਰਮਾ ਜੀ ਆਪਣੇ ਇਹ ਆਪਣੇ ਸ਼ਿਮਲਾ ਜੀ, ਸ਼ਿਮਲੇ ਤੋਂ ਆ, ਹਿਮਾਚਲ ਤੋਂ। Thank you ਭਰਾ। ਤੁਸੀਂ ਕਿਹੜੀ ਜਗ੍ਹਾ ਤੋਂ? ਮੈਂ ਬਠਿੰਡੇ ਤੋਂ ਆ ਵੀਰੇ, ਖਾਸ। ਬਠਿੰਡੇ ਆਪਣੇ ਵਿਵੇਕ ਆਸ਼ਰਮ ਬਣਿਆ ਹੋਇਆ ਜੀ, ਵਿਸ਼ਵਕਰਮਾ ਮੰਦਿਰ, ਹਨੂੰਮਾਨ ਮੰਦਿਰ ਜੀ। ਫਸਟ ਫਸਟ, ਅੱਛਾ, ਓਕੇ।
Thank you ਭਰਾ। ਪਲੀਜ਼ ਆਪਣੀ ਜਿਹੜੀ ਕੋਈ ਸ਼ਾਰਟ ਵੀਡੀਓ ਵਗੈਰਾ ਹੈਗੀ ਆ ਨਾ, ਉਸ ਤੇ ਨਾ ਤੁਸੀਂ ਉਹ ਕਰ ਦਿਓ ਤੇ ਕਮੈਂਟ ਕਰ ਦਿਓ, ਤਾਂ ਕਿ ਮੈਂ ਤੁਹਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਾਂ, ਹਨਾ ਜੀ। ਵਿਆਹ ਹੋਇਆ ਤੁਹਾਡਾ ਭਾਜੀ? ਹਾਂ ਵੀਰੇ ਹਾਂ। ਉਹਦੇ ਕਹਿਣ ਵਾਂਗੂ ਸੁੱਖ ਨਾਲ ਹੁਣ ਤਾਂ ਮੁੰਡਾ ਵੀ ਵਿਆਹੁਣ ਵਾਲਾ ਹੋ ਗਿਆ। ਫਿਰ ਤੁਸੀਂ ਆਖੋਗੇ ਏਜ ਨਹੀਂ ਇੰਨੀ ਲੱਗਦੀ, ਹਨਾ। ਐ ਐਦਾਂ ਹੀ ਹੁੰਦਾ। ਬੜਾ ਰੌਲਾ ਪਾਇਆ ਬਾਬੇ ਮੈਂ ਬਹੁਤ, ਮੈਂ ਚਾਰ ਪੰਜ ਸਾਲ ਇੰਨਾ ਮੱਥਾ ਮਾਰਿਆ ਹੈਂ, ਰੱਬ ਦਾ ਨਾਂ ਲੈ ਲਿਆ ਕਰੋ, ਆਹ ਵਿਧੀ ਕਰ ਲਓ, ਆਹ ਕਰ ਲਓ, ਪਤਾ ਨਹੀਂ ਕਿੰਨੇ ਸਾਲ ਮੱਥਾ ਮਾਰਿਆ, ਲੇਕਿਨ ਸੁਣਿਆ ਨਹੀਂ ਭਰਾ ਕਿਸੇ ਨੇ। ਏਜ ਤੇ ਫਰਕ ਪੈਂਦਾ ਉਹਦੇ ਨਾਲ। ਜਿਹੜਾ ਆਪਾਂ ਪਾਠ ਪੂਜਾ ਕਰਦੇ ਆ ਨਾ, ਪਾਠ ਪੂਜਾ ਕਰਦੇ ਆ ਜਾਂ ਧਿਆਨ ਜਿਹੜਾ ਬੰਦਾ ਲਾਉਂਦਾ ਹਨਾ, ਤਾਂ ਜੇ ਤੁਹਾਨੂੰ ਸਹੀ ਵਿਧੀ ਦਾ ਪਤਾ ਲੱਗ ਜੇ ਤਾਂ ਤੁਹਾਡੀ ਜਿਹੜੀ ਏਜ ਹੁੰਦੀ ਹੈ ਨਾ, ਉਹ ਤੇ ਇਫੈਕਟ ਪੈਂਦਾ। ਮੇਰਾ ਵੀ ਚੈਨਲ ਕਮੇਡੀ ਐ। ਹਾਂਜੀ ਹਾਂਜੀ, thank you ਭਰਾ, thank you, thank you comedy channel. ਹਾਂ ਵੀਰੇ, ਤੁਸੀਂ ਨਾ ਮੇਰੇ ਮੇਰਾ ਵੀਰ ਹੈ ਵੀਰੇ, ਉਹ ਸ਼ਾਰਟ ਵੀਡੀਓ ਤੇ ਨਾ ਕਮੈਂਟ ਕਰਦੀਂ ਮੇਰਾ ਵੀਰ, ਚੰਗਾ। ਤੁਹਾਡੀਆਂ ਵੀਡੀਓ ਮੈਂ ਆਪਾਂ ਦੇਖਾਂਗੇ ਵੀਰੇ। ਤੁਸੀਂ ਯੰਗ ਲੱਗਦੇ ਹੋ, ਚਾਲੀ ਕੁ ਸਾਲ, ਚਾਲੀ ਸਾਲ ਦੇ, ਕਿਤਨੇ ਸਾਲ ਦੇ? ਮੈਂ ਵੀਰੇ ਸੰਤਾਲੀ ਅਠਾਵਨ ਦੇ ਕਰੀਬ ਹੋ ਗਿਆ। ਮੈਂ ਅੱਠ ਸਾਲ ਦਾ ਫਰਕ ਹੀ ਹੈ, ਕੋਈ ਬਾਹਲਾ ਨਹੀਂ। ਸਪਾ ਵੀਰੇ, ਆਪਾਂ ਕਿਹੜੀ ਜਗ੍ਹਾ ਤੋਂ ਵੀਰੇ? ਸਪਾ ਸਤਾਰਾਂ ਕਮੇਡੀ। ਮੈਂ ਬਠਿੰਡੇ ਤੋਂ ਵੀਰੇ ਖਾਸ। ਤੁਸੀਂ ਕਿਹੜੀ ਜਗ੍ਹਾ ਤੋਂ? ਸ਼ਰਮਾ ਜੀ, ਮੈਂ ਤੁਹਾਡੇ ਕੋਲ ਨਾ ਆਉਂਗਾ, ਪੱਕਾ ਆਉਂਗਾ ਸ਼ਿਮਲੇ, ਪੱਕਾ ਆਉਂਗਾ। ਤੇ ਸਪਾ ਵੀਰੇ ਮੈਂ ਆ ਜ਼ਰੂਰ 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 ਜ਼ਰੂਰ, welcome ਯਾਰ, welcome, ਜਦੋਂ ਮਰਜ਼ੀ। ਬਿਲਕੁਲ ਬਿਲਕੁਲ, ਪੱਕਾ ਪੱਕਾ ਯਾਰ, ਤੇਰੇ ਨਾਲ ਮੈਂ ਉਦਣ ਵਾਅਦਾ ਕੀਤਾ ਨਾ, ਤੁਹਾਨੂੰ ਪ੍ਰੋਮਿਸ ਕੀਤਾ ਹਨਾ, ਤੇ ਆਪਾਂ ਉਸ ਤੋਂ ਨਹੀਂ ਆਪਾਂ ਉਹ ਚੱਲਦੇ ਹੈਗੇ। ਨਾਲੇ ਉਹਦੇ ਜ਼ੁਬਾਨ ਦੇ ਦਿਆ ਤਾਂ ਬਾਬਾ ਜ਼ੁਬਾਨ ਦੇ ਦਿਆ ਹਨਾ। ਜ਼ਬਾਨ ਜਾਏ ਪਰ ਕੀ ਹੈ ਨਾ, ਬਚਨ ਜਾਏ ਪਰ ਕੀ ਨਾ ਜਾਏ, ਇਹ ਜਿਹਾ ਕੁਛ ਹੁੰਦਾ ਨਾ। ਕਮੇਡੀ ਭਰਾ ਨੇ ਦੱਸਿਆ ਨਹੀਂ ਕਿੱਥੋਂ, ਕਿਹੜੀ ਜਗ੍ਹਾ ਤੋਂ।
ਆ ਜਾਓ ਜਦੋਂ ਮਰਜ਼ੀ ਵੀਰੇ, welcome. ਤੇ ਬਾਕੀ ਵੀਰੇ ਸ਼ਾਮ ਨੂੰ ਵੀ ਜ਼ਰੂਰ ਆਪਾਂ ਮੈਂ ਲਾਈਵ ਹੋ ਜਾ, ਲੇਕਿਨ ਹੁਣ ਕੱਲ੍ਹ ਉਹ ਸੀਗਾ ਆਪਣਾ ਪੂਜਾ ਵਗੈਰਾ ਸੀਗੀ ਉਧਰ, ਆਪਣੇ ਬਾਬਾ ਜੀ ਦਾ ਰੋਟ ਬਣਾਉਣਾ ਸੀਗਾ, ਫਿਰ ਸਾਰਾ ਦਿਨ ਉਧਰ ਨਿਕਲ ਗਿਆ। ਪਰਸੋਂ ਜਾਗਰਣ ਸੀਗਾ ਰਾਤ ਦਾ, ਫਿਰ ਉੱਥੇ ਜਾਗਰਣ ਦੇ ਵਿੱਚ ਨਾ ਸਾਊਂਡ ਦੀ ਬੜੀ ਪ੍ਰੋਬਲਮ ਆਉਂਦੀ ਹੈ, ਸਾਊਂਡ ਦੀ। ਉਹ ਫਿਰ ਉਹ ਸਾਰਾ ਖੜਕਾ ਬਹੁਤ ਜ਼ਿਆਦਾ ਹੁੰਦਾ, ਫਿਰ ਉੱਥੇ ਲਾਈਵ ਵਗੈਰਾ ਕਰ ਨਹੀਂ ਸਕਦੇ, ਤਾਂ ਕਰਕੇ ਚੰਗਾ ਨਹੀਂ ਲੱਗਦਾ। ਤੇ ਸ਼ੋਰ ਦੇ ਵਿੱਚ ਕੋਈ ਸੁਣਾਈ ਨਹੀਂ ਦਿੰਦਾ, ਫਿਰ ਫਾਇਦਾ ਕੀ ਵੀਡੀਓ ਬਣਾਉਣ ਦਾ? ਆਹ ਦਿੱਕਤ ਹੁੰਦੀ ਹੈ। ਅੱਜ ਹੈਗੀ, ਅੱਜ ਚੌਂਕੀ ਹੈ, ਮਾਤਾ ਜੀ ਦੀ ਚੌਂਕੀ ਹੈ। ਤੁਹਾਡਾ ਉਹੀ ਬਜਰੰਗੀ ਵਾਲਾ Song ਬਹੁਤ ਵਧੀਆ ਲੱਗਾ। ਅੱਛਾ ਠੀਕ, ਹਾਂ ਉਹ ਕਾਫੀ ਮਤਲਬ ਉਹ ਤਾਂ ਮਤਲਬ ਹੋ ਗਏ ਹੋਣਗੇ ਛੇ ਸੱਤ ਸਾਲ ਉਦੋਂ ਕੀਤਾ ਸੀ। ਉਹ ਫਸਟ, ਹਾਂ ਪਹਿਲਾ ਸੀਗਾ ਉਹ ਮੇਰਾ ਸਟਾਰਟਿੰਗ ਵਾਲਾ। ਉਹ ਅਸਲ 'ਚ ਪਹਿਲਾਂ ਸ਼ੌਂਕ ਸੀਗਾ ਯਾਰ ਗਾਉਣ ਗਾਉਣ ਦਾ, ਹਨਾ, ਮਾੜਾ ਮੋਟਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਫਿਰ ਬੰਦਾ ਜਦੋਂ ਕਬੀਲਦਾਰੀਆਂ 'ਚ, ਹਨਾ, ਉਹਦਾ ਗਾਣਾ ਨਹੀਂ ਸੀ ਇੱਕ ਪੰਜਾਬੀ ਗਾਣਾ ਸੀਗਾ, ਦੱਬ ਲਏ ਨੀ ਦੱਬ ਲਏ ਕਬੀਲਦਾਰੀ ਨੇ ਮੁੰਡੇ ਜੱਟਾਂ ਦੇ ਕੈਂਠਿਆਂ ਵਾਲੇ। ਉਹ ਆਪਣਾ ਮੁੰਡਾ ਬਠਿੰਡੇ ਦੇ ਹੀ ਆ ਉਹ। ਉਹ ਦੱਬਲੇ ਨੀ ਦੱਬਲੇ ਕਬੀਲਦਾਰੀ ਨੇ ਨੀ ਮੁੰਡੇ ਜੱਟਾਂ ਦੇ ਕੈਂਠਿਆਂ ਵਾਲੇ। ਹਾਂ ਸੱਚ, ਦੇਖੋ ਆਪਣੀ ਫੋਟੋ ਵੀ ਲੱਗੀ ਹੈ ਨਾ। एक तरफ राम और एक तरफ लक्ष्मण, बीच में खड़े हैं मेरे बजरंगी। एक तरफ राम और एक तरफ लक्ष्मण। ਇੱਕ ਹੋਰ ਗਾਣਾ ਲਿਖਿਆ ਮੈਂ ਪੰਜਾਬ ਪੰਜਾਬੀ, ਤੁਸੀਂ ਗਾਣਾ ਦੇ। ਹਾਂ ਜ਼ਰੂਰ ਵੀਰੇ ਜ਼ਰੂਰ। ਉਹ ਜਦੋਂ ਮਾਲਕ ਲਿਖਾਉਣ ਲੱਗ ਜਾਂਦਾ ਨਾ, ਫਿਰ ਫਿਰ ਬੰਦਾ ਲਿਖੀ ਜਾਂਦਾ, ਉਹ ਫਿਰ ਉੱਦਾਂ ਦੇ ਵਿਚਾਰ ਹੁੰਦੇ ਆ, ਉੱਦਾਂ ਉੱਦਾਂ ਦੇ ਸਾਰਾ ਸਿਸਟਮ ਉੱਦਾਂ ਦਾ ਹੋਣ ਲੱਗ ਜਾਂਦਾ। ਅੱਛਾ, ਆਹ ਮਗਰ ਕੀ ਹੱਸ ਕੇ ਦਿਖਾਇਆ। ਇੱਕ ਹੋਰ ਗਾਣਾ ਲਿਖਿਆ ਮੈਂ ਅੱਜ ਭਾਜੀ ਪੰਜਾਬੀ ਚ ਲਿਖਿਆ। ਅੱਛਾ, ਨਹੀਂ ਨਹੀਂ, ਵਧੀਆ ਵੀਰੇ ਵਧੀਆ। ਲਿਖਦੇ ਰਹੋ, ਲਿਖਦੇ ਲਿਖਦੇ ਲਿਖ- ਲਿਖਦੇ ਲਿਖਦੇ ਹਨਾ। ਇੱਕ ਆਪਣਾ ਭਰਾ ਸੀਗਾ, ਉਹਨੇ ਬੜਾ, ਉਹਦੀਆਂ ਮੈਨੂੰ ਦੋ ਲਾਈਨਾਂ ਬੜੀਆਂ ਯਾਦ ਆਉਂਦੀਆਂ ਹੁੰਦੀਆਂ। ਉਹ ਕਹਿੰਦਾ, ਅਮ, ਕਹਿੰਦਾ ਚੁੱਪ ਵੱਟੀ ਸੀ ਵੀ ਮੈਂ ਚੁੱਪ ਹੋ ਗਿਆ। ਕਹਿੰਦਾ ਹੋ ਚੁੱਪ ਵੱਟੀ ਸੀ ਪਰ ਰੱਬ ਨੂੰ ਕਰ ਦੁਆ ਬੈਠੇ, ਹੋ ਚੁੱਪ ਵੱਟੀ ਸੀ ਪਰ ਰੱਬ ਨੂੰ ਕਰ ਦੁਆ ਬੈਠੇ, ਹੋ ਅੱਜ ਲਿਖਦੇ ਲਿਖਦੇ, ਹੋ ਅੱਜ ਲਿਖਦੇ ਲਿਖਦੇ ਕਾਗਜ਼ ਤੇ ਨਾਂ ਤੇਰਾ ਸੱਜਣਾ ਪਾ ਬੈਠੇ, ਹੋ ਅੱਜ ਲਿਖਦੇ ਲਿਖਦੇ, ਹੋ ਅੱਜ ਲਿਖਦੇ ਲਿਖਦੇ। ਆ ਕਮੇਡੀ ਬਾਈ ਨੇ ਹਜੇ ਤੱਕ ਨਹੀਂ ਦੱਸਿਆ ਬਾਈ ਕਿੱਥੋਂ ਆ। ਸਤਾਰਾਂ ਕਮੇਡੀ ਲਿਖਿਆ, ਸਤਾਰਾਂ ਚੰਡੀਗੜ੍ਹ ਤੋਂ ਨਹੀਂ ਬਾਈ ਕਿਤੇ ਕਿਤੇ ਸਪਾ ਸਤਾਰਾਂ ਕਮੇਡੀ। ਬਹੁਤ ਵਧੀਆ, ਮਾਲਕ ਵੀਰੇ ਚੜ੍ਹਦੀ ਕਲਾ ਚ ਰੱਖੇ। ਸਤਾਰਾਂ ਸੈਕਟਰ, ਹਾਂ ਸਹੀ ਹੈ, ਸਹੀ ਹੈ, ਸਤਾਰਾਂ ਸੈਕਟਰ ਵਾਲੇ ਹਨਾ, ਸਹੀ ਹੈ, ਉਹੀ ਹੋਣਾ ਹਨਾ। ਚਲੋ ਮਾਲਕ ਚੜ੍ਹਦੀ ਕਲਾ ਚ ਰੱਖੇ ਹਨਾ। ਆ ਠੀਕ ਆ, ਫਿਰ ਤਾਂ ਉਧਰਲੇ ਹੋ ਗਏ ਸਾਰੇ ਹਨਾ, ਚੰਡੀਗੜ੍ਹ ਹੋ ਗਿਆ ਤੇ ਇਹ ਆਪਣੇ ਸਤਾਰਾਂ ਸੈਕਟਰ ਵਾਲੇ, ਸ਼ਿਮਲੇ ਵਾਲੇ, ਹਿਮਾਚਲ ਵਾਲੇ। ਹੋਰ ਕੋਈ ਨਵੀਂ ਤਾਜ਼ੀ? ਪ੍ਰਭ ਗਿੱਲ ਦਾ ਤਾਰਿਆਂ ਦੇ। ਨਹੀਂ ਭਰਾ, ਮੈਂ ਤਾਂ ਇਹ ਤਾਂ ਮੈਨੂੰ ਨਾ ਵੈਸੇ ਹੀ ਸ਼ੌਂਕ ਹੈ ਵੀ, ਸ਼ੌਂਕ ਕੀ ਬਸ ਵੀ ਤਾਂ ਕਰਕੇ ਨਾ ਸੌਂਗ ਵਗੈਰਾ ਕਦੇ ਸੁ ਸੁਣੇ ਨਹੀਂ। ਪ੍ਰਭ ਗਿੱਲ ਦਾ ਤਾਰ ਤਾਰਿਆਂ ਦੇ ਕਿਹੜਾ, ਉਹ ਤਾਂ ਨਹੀਂ ਕਿਤੇ ਤਾਰਿਆਂ ਦੀ ਲੋਏ ਹਨਾ? ਉਹ ਸੀਗਾ ਦੋ ਕੁ ਲਾਈਨਾਂ ਬੋਲ ਦੇਣਾ ਹਨਾ, ਉਹ ਕਹਿੰਦਾ ਸ਼ਾਇਦ ਉਹੀ ਹੋਣਾ ਹਨਾ। ਤਾਰਿਆਂ ਦੀ ਲੋਏ ਹੋ ਮੇਰੀ ਜਾਨ ਆਪਾਂ ਦੋਏ, ਹੋ ਕਦੇ ਇਕੱਠੇ ਨਹੀਂ ਹੋਏ, ਉਹ ਬੜਾ ਚਿਰ ਹੋ ਗਿਆ। ਹੋ ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਹੋ ਕਦੇ ਇਕੱਠੇ ਨਹੀਂ ਹੋਏ, ਬੜਾ ਚਿਰ ਹੋ ਗਿਆ। ਇਹ ਸੀਗਾ ਇੱਕ ਤਾਰਿਆਂ ਵਾਲਾ ਸੀਗਾ, ਉਹ ਤਾਂ ਪਤਾ ਨਹੀਂ ਮੈਨੂੰ ਵੀਰੇ। ਪੰਜਾਬੀ ਗਾਣੇ ਬਹੁਤ ਘੱਟ ਸੁਣਦੇ ਆ ਯਾਰ। ਬਹੁਤ ਕਹਿ ਦਿੰਦੇ ਆ ਭਰਾ, ਕਾਫੀ ਕਹਿ ਦਿੰਦੇ ਆ, ਕਹਿ ਦਿੰਦੇ ਯਾਰ ਆਵਾਜ਼ ਤੇਰੀ ਠੀਕ ਆ ਹਨਾ, ਵੀ ਚੱਲ ਮਾੜਾ ਮੋਟਾ ਕੋਈ। ਅੱਜ ਜਿਵੇਂ ਤੁਸੀਂ ਹੁਣ ਐਫ ਐਲ ਤੇ ਕੰਮ ਕੀਤਾ ਹਨਾ, ਮੈਂ ਐਫ ਐਲ ਤੇ, ਐਫ ਐਲ ਸਟੂਡੀਓ ਤੇ ਨਹੀਂ ਕਦੇ ਆਪਣਾ ਉਹ, ਕਿਉਂਕਿ ਕਿਊ ਬੀ ਐਸ ਤੇ ਕੰਮ ਹੁੰਦਾ ਸੀਗਾ ਪਹਿਲਾਂ ਜਿਹੜਾ ਹੁੰਦਾ ਸੀਗਾ। ਟੰਗ ਡੰਗ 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 ਡੰਗ। ਹੋਰ ਮੇਰਾ ਭਰਾ ਕੋਈ ਜੇ ਦੇਖ ਰਿਹਾ ਤਾਂ ਮੇਰਾ ਵੀਰ ਕਮੈਂਟ ਜ਼ਰੂਰ ਕਰਿਓ ਵੀਰੇ। ਇੱਕ ਸ਼ਰਮਾ ਜੀ, ਇੱਕ ਨਾ ਜੇ ਤੁਸੀਂ ਦੇਖ ਰਹੇ ਹੋ ਹਨਾ, ਚਲੋ ਆਪਾਂ ਗੱਲ ਕਰਦੇ ਹਾਂ ਹਨਾ, ਜਿਵੇਂ ਮੈਂ ਹੁਣ ਬਠਿੰਡੇ ਤੋਂ ਆ ਹਨਾ, ਮੈਂ ਲਾਈਵ ਹਨਾ, ਮੈਂ ਨਹੀਂ ਕੀਤਾ ਕਦੇ ਕੰਮ ਐਫ ਐਲ ਤੇ ਭਾਜੀ। ਅੱਛਾ, ਉਹ ਵੀਰੇ ਸੌਫਟਵੇਅਰ ਨਾ ਕਦੇ ਡਾਊਨਲੋਡ ਕਰਕੇ ਦੇਖਿਓ ਯਾਰ, ਕੋਈ ਬਾਹਲਾ ਉਹ ਹੈ ਨਹੀਂ ਹੈ ਹਨਾ। ਜੇ ਤੁਹਾਡੇ ਕੋਲੇ ਕੰਪਿਊਟਰ ਵਗੈਰਾ ਤਾਂ ਤੁਹਾਡੇ ਕੋਲੇ ਹੋਊਗਾ ਹਨਾ, ਕਦੇ ਟਰਾਈ ਕਰਕੇ ਦੇਖਿਓ। ਕਿਉਂਕਿ ਉਹ ਕਹਿੰਦਾ ਨਾ ਜੇ ਤੁਹਾਡੇ ਕੋਲੇ ਹਥ- ਹਥਿਆਰ ਹੀ ਨਿਕਲ ਜਾਂਦਾ ਮੂੰਹ ਚੋਂ, ਕ- ਕੰਪਿਊਟਰ ਵਗੈਰਾ ਜਿਹੜਾ ਆਪਾਂ ਉਹਨਾਂ ਦੀ ਗੱਲ ਕਰਦਾ ਹਨਾ, ਵੀ ਉਹ ਚੀਜ਼ ਤੁਹਾਡੇ ਕੋਲੇ ਹੁੰਦੀ ਹੈ ਨਾ, ਫਿਰ ਬੰਦਾ ਵਰਤ ਸਕਦਾ ਹੈ। ਜਿਹਦੇ ਕੋਲੇ ਅਸਲ ਦੇ ਵਿੱਚ ਜਿਹਦੇ ਕੋਲੇ ਕੁਛ ਜੋ ਹੁੰਦਾ ਨਾ ਉਸਨੂੰ ਪਤਾ ਨਹੀਂ ਹੁੰਦਾ। ਚਾਹੇ ਮੈਂ ਹੀ ਆ, ਮੈਂ ਕੋਈ ਬਾਹਲਾ ਵੱਡਾ ਸਿਆਣਾ ਨਹੀਂ ਹੈਗਾ ਹਨਾ। ਤੇ ਹੁਣ ਜਿਵੇਂ ਤੁਹਾਨੂੰ ਲੱਗਦਾ ਵੀ ਯਾਰ ਮੇਰੀ ਆਵਾਜ਼ ਠੀਕ ਹੈ ਜਾਂ ਮੈਂ ਸੋਹਣਾ ਗਾਉਂਦਾ ਹਨਾ, ਤਾਂ ਹੋ ਸਕਦਾ ਮੈਨੂੰ ਵੀ ਕੁਛ ਨਾ ਦਿਖਦਾ ਹੋਵੇ, ਲੇਕਿਨ ਜੋ ਇਨਸਾਨ ਕੋਲੇ ਹੁੰਦਾ ਨਾ ਉਹ ਇਨਸਾਨ ਨੂੰ ਦਿਖਦਾ ਨਹੀਂ ਵੀਰੇ। ਇਹ ਬੜੀ ਪ੍ਰੋਬਲਮ ਹੈ। ਮੈਂ ਚਾਬੀ ਫੜਾਇਆ ਵਾਂ। ਹੋਰ ਘਰੇ ਸਾਰੇ ਠੀਕ ਠਾਕ ਵੀਰੇ? ਖਾਟ ਜਾ ਵਿਛਾ ਦੀ।
ਵਧੀਆ ਵੀਰੇ, ਵਧੀਆ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਸਾਡੇ ਸ਼ਰਮਾ ਜੀ ਦੀ ਹਰ ਮਨੋਕਾਮਨਾ ਪੂਰੀ ਹੋਵੇ, ਹਨਾ। ਤੁਹਾਡੇ ਜਿਹੜੇ ਕੰਮ ਉਲਝੇ ਵੇ ਆ, ਉਹ ਵੀ ਸੈੱਟ ਹੋ ਜਾਣ, ਹਨਾ। ਆਪਾਂ ਤਾਂ ਇਹੀ ਦੁਆ ਕਰਦੇ ਹਾਂ ਜੀ। ਲਓ ਜੀ ਸ਼ਰਮਾ ਜੀ, ਦਰਸ਼ਨ ਕਰੋ ਮਹਾਰਾਜ। ਇਹ ਵਿਸ਼ਵਕਰਮਾ ਜੀ। ਨਹੀਂ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਨਾ, ਖੁਸ਼ ਰੱਖੇ। ਬਾਕੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ, ਹਨਾ, ਵੀ ਅਸਲ ਦੇ ਵਿੱਚ ਜਦੋਂ ਉਹ ਜਿਹੜੀ ਸਾਈਡ ਵਾਲੀ ਜਿਹੜੀ ਵਾਈਬ੍ਰੇਸ਼ਨ ਹੁੰਦੀ ਹੈ ਨਾ, ਉਹ ਜਦੋਂ ਬੰਦਾ ਉਹਨਾਂ 'ਚ ਉਲਝ ਜਾਂਦਾ, ਔਰ ਉਸ ਵਿੱਚ ਉਹਦੇ ਚੱਕਰ ਦੇ ਵਜ੍ਹਾ ਕਰਕੇ ਨਹੀਂ ਇਨਸਾਨ ਨੂੰ ਕੋਈ ਨਾ ਕੋਈ ਰਸਤਾ ਮਿਲਦਾ, ਨਹੀਂ ਤਾਂ ਸਭ ਕੁਝ ਸਾਹਮਣੇ ਹੁੰਦਾ ਸਭ ਕੁਝ। ਅੱਛਾ, ਉਹ ਮੈਂ ਗੱਲ ਕਰਦਾ ਕਰਦਾ ਵਿੱਚ ਹੀ ਰਹਿ ਗਿਆ ਬਾਬੇ। ਤੇ ਯਾਰ ਜਿਵੇਂ ਮੈਂ ਹੁਣ ਇੱਥੋਂ ਪੰਜਾਬ ਤੋਂ ਆ ਨਾ, ਬਠਿੰਡੇ ਤੋਂ, ਮੈਨੂੰ ਇੱਧਰਲੇ ਬੰਦੇ ਯਾਰ ਬਹੁਤ ਘੱਟ ਦੇਖਦੇ ਹੀ ਨਹੀਂ ਕੋਈ ਯਾਰ, ਪਤਾ ਨਹੀਂ ਲਾਈਵ 'ਚ ਨਹੀਂ ਆਉਂਦੇ, ਪਤਾ ਨਹੀਂ ਕੀ ਚੱਕਰ ਆ ਯਾਰ। ਉਦਣ ਮੈਂ ਲਾਈਵ ਕੀਤਾ, ਉਹ ਇੱਕ ਭੈਣ ਸੀਗੀ, ਉਹ ਆਈ ਉੱਥੋਂ ਗੋਆ ਤੋਂ, ਇੱਕ ਗੋਆ ਤੋਂ ਸੀ, ਇੱਕ ਸੂਰਤ ਤੋਂ ਸੀ, ਤੇ ਜਿਵੇਂ ਉੱਧਰ ਬੰਬੇ ਸਾਈਡ ਤੋਂ ਉੱਧਰੋਂ ਵੀ ਆ ਜਾਂਦੇ ਯਾਰ। ਇੱਧਰਲੇ ਪਤਾ ਨਹੀਂ ਕੀ ਚੱਕਰ ਆ ਯਾਰ। ਹੁਣ ਤੁਸੀਂ ਵੀ ਦੇਖੋ ਹਨਾ, ਕਿੱਥੋਂ ਸ਼ਿਮਲੇ ਤੋਂ ਤੁਸੀਂ ਜੁੜੇ ਹੋਏ ਹੋ ਹਨਾ ਨਾਲ। ਹੁਣ ਲਓ ਚੰਡੀਗੜ੍ਹ ਭਰਾ, ਚੰਡੀਗੜ੍ਹ ਵਾਲੇ ਭਰਾ ਦਾ ਵੀ ਆ ਗਿਆ ਸੀ ਚੰਡੀਗੜ੍ਹ ਹਨਾ, ਪੰਜਾਬ ਚਲੋ ਪੰਜਾਬ ਦੇ ਬਾਰਡਰ ਜਿੱਤੇ ਤਾਂ ਆ ਗਏ ਹਨਾ। ਰਾਮ ਰਾਮ ਭਾਈ ਲਾਈਕ ਕੇ ਸਾਥ। ਓ thank you Praveen ji, thank you. Ram Ram ji, Ram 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 Ram. Live.
ਲਾਈਵ ਹੁਣ ਆਹ ਲੈ, ਹੁਣ ਆਹੀ ਚੱਕਰ ਹੈ ਨਾ, ਹੁਣ ਮੈਨੂੰ ਇਹਦਾ ਪਤਾ ਹੀ ਨਹੀਂ ਹੈ ਕੀ ਹੁੰਦਾ ਇਹ। और भाई जी कैसे हो आप? बढ़िया प्रवीण जी, बढ़िया। प्रवीण सैनी, सैनी जी, ਸੈਣੀ ਸਾਹਿਬ बढ़िया ਜੀ। ਮੈਂ ਪੰਜਾਬ ਤੋਂ ਆ ਪ੍ਰਵੀਨ ਜੀ, ਪੰਜਾਬ ਬਠਿੰਡਾ ਤੋਂ। ਤੁਸੀਂ ਕਿਹੜੀ ਜਗ੍ਹਾ ਤੋਂ ਵੀਰੇ? ਮੇਰਾ ਵੀਰੋ ਜੇ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਦਿਓ ਚੰਗਾ। ਲਾਈਕ ਨਾਲ ਫਰਕ ਪੈਂਦਾ ਯਾਰ। ਬਾਕੀ ਯਾਰ ਜਦੋਂ ਬੰਦੇ ਦਾ ਦਿਲ ਮਿਲਦਾ ਹੁੰਦਾ ਨਾ, ਬੰਦਾ ਆਪੇ ਲਾਈਕ ਕਰ ਦਿੰਦਾ। ਅੱਛਾ, ਐਵੇਂ ਹੀ ਜਾਂਦੀ ਹੈ, ਕੋਈ ਗੱਲ ਨਹੀਂ ਮਹਾਰਾਜ, ਕੋਈ ਨਹੀਂ। ਤੇ ਵੀਰ ਜੀ ਹੁਣ ਥੋੜਾ ਜਿਹਾ ਆਪਾਂ ਫੇਰ ਮਿਲਦੇ ਹਾਂ ਹਨਾ ਭਰਾ। ਤੇ ਸ਼ਰਮਾ ਜੀ ਜਰੂਰ ਤੁਸੀਂ ਮਾਰਿਓ ਗੇੜਾ, ਠੀਕ ਹੈ ਵੀਰੇ। ਹਰਿਆਣੇ ਤੋਂ ਹਿਸਾਰ ਆਹ ਦੇਖਿਆ ਨਾ, ਠੀਕ ਹੈ ਵੀਰੇ। ਹੁਣ ਮੈਨੂੰ ਮੇਰਾ ਵੀਰ ਲਾਈਵ ਕੱਟਣਾ ਪਊਗਾ ਇੱਕ ਵਾਰੀ, ਫਿਰ ਮਿਲਦੇ ਆਂ ਵੀਰੇ। ਫਿਰ ਲਵ ਜੀ, thank you bro. Saini sir, Saini ਸਾਹਿਬ ਹਿਸਾਰ ਤੋਂ ਜੀ, ਤੇ ਆਪਾਂ ਬਠਿੰਡੇ ਤੋਂ। ਸ਼ਰਮਾ ਜੀ ਆਪਾਂ ਫਿਰ ਮਿਲਦੇ ਆਂ, ਠੀਕ ਹੈ ਜੀ। ਹੁਣ ਮਾੜਾ ਜਿਹਾ ਕਰ ਲਈਏ ਸੇਵਾ। ਚਾਹ ਬਾਬੇ ਮੈਂ ਆ ਗਿਆ, ਇੱਕ ਮਿੰਟ ਚਾਬੀ ਫੜਾਇਆ।